ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਤਿੰਨ ਗਾਵਾਂ ਦਿਖਾਵਾਂਗੇ, ਇੱਕ ਦਿਖਾਵਾਂਗੇ ਤੋਕੜ ਵੱਛੀ ਤੇ ਦੋ ਦਿਖਾਵਾਂਗੇ ਤਾਜ਼ੀਆਂ ਸੂਣ ਵਾਲੀਆਂ। ਇੱਕ ਆ ਦਿਖਾਵਾਂਗੇ ਆਇਰਸ਼ਾਇਰ ਕੰਪਨੀ ਤੇ ਇੱਕ ਬਾਈ ਕਹਿੰਦਾ ਪੈਂਦੀ ਆ ਬਲੈਕ ਕਲਰ ਦੀ ਆ ਜਿਹੜੀ ਜਰਸੀ 'ਚ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਰੇਟ ਆ ਜਿਹੜਾ ਰੇਟ ਤਿੰਨਾਂ ਦਾ ਵੀਡੀਓ ਦੇ ਵਿੱਚੇ ਕਰਾ ਦਾਂਗੇ। ਆਜੋ ਜੀ। ਹਾਂਜੀ, ਨਾਮ ਤੇ ਐਡਰੈਸ ਦੱਸ ਦਿਓ।
ਪਿੰਡ ਲੌਂਗੋਵਾਲ ਜੀ, ਨਾਮ ਮਣੀ ਵੀਰ।
ਨਾਮ ਮਣੀ ਸਿੰਘ, ਕੰਮ ਡਾਕਟਰੀ ਦਾ ਵੀ ਆ ਹਨਾ?
ਡਾਕਟਰੀ ਦਾ ਵੀਰੇ ਨਾਲ ਹੀ।
ਆ ਨਾਲ ਬਾਈ ਦਾ ਕੰਮ ਡਾਕਟਰੀ ਦਾ ਤੇ ਨਾਲ ਨਾਲ ਵਪਾਰ ਦਾ।
ਵਪਾਰ ਦਾ ਵੀਰ।
ਆ ਇੱਕ ਨੰਬਰ ਵਾਲੀ ਤੋਰ ਦੇ ਖੋਲ ਕੇ। ਸੂਆ ਕਿਹੜਾ ਬਾਈ ਦਾ?
ਦੂਜਾ ਜੀ।
ਦੂਜਾ ਸੂਆ, ਦਿਨ ਕਿੰਨੇ ਕੱਢ ਦੂਗੀ?
ਲੈ ਜੀ ਹਫਤਾ।
ਇੱਕ ਹਫ਼ਤੇ ਡੇਢ ਗੇੜ।
ਹਾਂ।
ਪਹਿਲਣ ਦਾ ਕੀ ਰਿਕਾਰਡ ਹੈ ਇਹਦਾ?
ਪਹਿਲਾਂ ਨੇ ਕੱਢਿਆ ਜੀ ਸੋਲਾਂ ਸਤਾਰਾਂ ਕਿਲੋ ਜੀ।
ਸੋਲਾਂ ਕਿਲੋ ਆ ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਇਹਦਾ ਹੈਗਾ ਸੱਜਣੋ ਸੋਲਾਂ ਕਿਲੋ ਦਾ। ਤੇ ਰੰਗ ਰੂਪ ਜਾ ਆ ਗਿਆ ਇਹਦਾ ਆਇਰਸ਼ਾਇਰ ਵਾਲਾ, ਆਇਰਸ਼ਾਇਰ ਤੇ ਜਰਸੀ ਸਮਝ ਸਕਦੇ ਆ ਆਪਾਂ ਇਹਨੂੰ, ਕਿਉਂਕਿ ਬਾਡੀ ਬਣਤਰ ਆ ਜਿਹੜੀ ਉਹ ਆ ਗਈ ਜਰਸੀ ਦੇ ਏੜ ਗੇੜ ਤੇ ਜਿਹੜਾ ਰੰਗ ਰੂਪ ਆ, ਰੰਗ ਰੂਪ ਇਹਦਾ ਆ ਗਿਆ ਆਇਰਸ਼ਾਇਰ ਵਾਲਾ। ਤੇ ਲੰਬੀ ਲੰਬੀ ਵੀ ਫੁੱਲ ਆ। ਤੇ ਬਾਕੀ ਦੁੱਧ ਦੀ ਜਿਹੜੀ ਰਿਪੋਰਟ ਬਾਈ ਨੇ ਦੱਸੀ ਆ ਉਹ ਹੈਗੀ ਆ ਸੋਲਾਂ ਕਿਲੋ ਦੇ ਏੜ ਗੇੜ। ਸੂਆ ਸੂੰਦੀ ਆ ਦੂਜਾ ਤੇ ਦਿਨ ਨੇ ਜਿਹੜੇ ਦਿਨ ਇੱਕ ਘੱਟੋ ਘੱਟ ਹਲੇ ਸੱਤ ਅੱਠ ਦੇ ਏੜ ਗੇੜ ਕੱਢ ਦੂਗੀ ਵੱਛੀ, ਕਿਉਂਕਿ ਬਲ ਢਿੱਲਾਂ ਵੀ ਕਾਫੀ ਪਈਆਂ ਨੇ।
ਹਾਂਜੀ ਬਾਈ ਜੀ।
ਤੇ ਬਾਕੀ ਚਬਾਈ ਚਬੂਈ ਦੀ ਕਿਵੇਂ ਦੱਸੀ ਆ ਬਾਈ ਨੇ?
ਚਵਾਈ ਦੀ ਪੂਰੀ ਇੱਕ ਨੰਬਰ ਵੀਰੇ, ਠੰਡੀ ਸੀਲ ਹੈ, ਪਲਾਈ ਪੁਲੀ ਜਮਾ ਜਮਾ ਜੀ।
ਸੁਭਾਅ ਦੀ ਠੰਡੀ ਬਿਲਕੁਲ। ਆ ਥਣ ਦਾ ਸਾਈਜ਼ ਸੋਹਣਾ ਰੱਖਦੀ ਆ ਤੇ ਰੱਖਦੀ ਕੱਲਾ ਕੱਲਾ ਥਣ ਆ। ਤੇ ਜਿਵੇਂ ਵਪਾਰੀ ਦੱਸਦੇ ਹੁੰਦੇ ਆ ਵੀ ਬਲ ਬੁਲ ਢਿੱਲਾਂ ਢੁੱਲਾਂ ਇਹ 'ਚ ਕਾਫੀ ਪਈਆਂ, ਆਰਡਰ ਸੋਹਣਾ ਬਣਾਊਗੀ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਰੰਗ ਰੂਪ ਆਇਰਸ਼ਾਇਰ ਵਾਲਾ ਤੇ ਉਦਾਂ ਆ ਗਈ ਇਹ ਜਰਸੀ ਵਾਲੇ ਪੱਖ 'ਚ, ਕਿਉਂਕਿ ਬਿਮਾਰ ਵੀ ਘੱਟ ਹੁੰਦੀ ਐ ਆਇਰਸ਼ਾਇਰ ਤੇ ਜਰਸੀ ਵਾਲਾ ਪੱਖ ਆ ਗਿਆ ਜਿਹੜਾ, ਜਰਸੀ ਵਾਲੇ ਪੱਖ 'ਚ ਐ ਸਮਝ ਲਓ ਵੀ ਦੁੱਧ ਦੀ ਫੈਟ ਵੀ ਬਈ ਚੰਗੀ ਵੱਧ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਂਹਠ ਹਜ਼ਾਰ ਰੁਪਏ ਵੀਰ ਜੀ।
ਪੈਂਹਠ ਹਜ਼ਾਰ।
ਹਾਂਜੀ।
ਥੋੜਾ ਬਾਹਲਾ ਹੋ ਜੂ ਮਾਣ ਤਾਨ ਪੈਂਹਠ ਚੋਂ?
ਮਾਣ ਤਾਣ ਕਰ ਦਾਂਗੇ। ਹਾਂਜੀ।
ਬਾਹਲਾ ਤਾਂ ਨਹੀਂ ਅੰਤਰ ਕੋਈ ਦਸ ਹਜ਼ਾਰ ਵਾਲਾ?
ਨਾ ਨਾ ਜੀ।
ਆ ਦਸ ਵਾਲਾ ਵੱਟਾ ਨਹੀਂ ਹੈਗਾ ਬਾਈ ਕਹਿੰਦਾ, ਥੋੜਾ ਬਾਹਲਾ ਮਾਣ ਤਾਨ ਹੋ ਜੂ। ਬਾਕੀ ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ ਤਾਂ ਜੋੜੇ ਦਾ ਵੀ ਹੋ ਜੂ।
ਹਾਂਜੀ।
ਉਦੋਂ ਹੁਣ ਦੋ ਨੰਬਰ ਵਾਲੀ ਤੋਰ ਦੋ ਖੋਲ ਕੇ। ਉਹਦੀ ਕੰਪਨੀ ਕਿਹੜੀ ਆ ਗਈ?
ਉਹ ਕ੍ਰੋਸ ਆ ਜੀ ਜਰਸੀ ਦਾ।
ਜਰਸੀ ਤੇ ਐਚ ਐਫ ਦਾ ਕਰਾਓ।
ਹਾਂਜੀ।
ਕੱਦ ਆ ਗਿਆ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਆ ਤੇ ਕਲਰ ਆ ਗਿਆ ਸੱਜਣੋ ਇਹਦਾ ਬਲੈਕ, ਜਿਵੇਂ ਆਪਾਂ ਕਹਿ ਲਈਏ ਚਮਕ ਵਾਲਾ ਕਲਰ ਆ ਗਿਆ। ਸੂਆ ਕਿਹੜਾ ਬਾਈ ਇਹਦਾ?
ਇਹਦਾ ਦੂਜਾ ਜੀ।
ਆ ਤੋਰ ਦੇ ਇਹਨੂੰ ਗਲੀ 'ਚ ਤੋਰ ਲੰਬੀ ਜੀ ਕੱਢ ਕੇ। ਸੂਆ ਦੂਜਾ ਤੇ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਇਹਦੇ ਵੀ ਰਹਿੰਦੇ ਨੇ ਜੀ ਪੰਜ ਸੱਤ ਦਿਨ ਜੀ।
ਪੰਜ ਸੱਤ ਦਿਨ। ਇਹ ਵੀ ਆਪਾਂ ਲੋਕਲ ਹੀ ਖਰੀਦੀਆਂ?
ਹਾਂਜੀ ਹਾਂ।
ਹਾਂ ਬਾਈ ਕਹਿੰਦਾ ਖਰੀਦੀਆਂ ਲੋਕਲ ਆ। ਬਾਕੀ ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਇੱਥੋਂ ਦਿਖਾ ਦੂੰਗਾ ਮੁੱਠੀ ਵਾਲਾ। ਤੇ ਬਾਕੀ ਆਰਡਰ ਕੁਆਲਿਟੀ ਵੀ ਸੋਹਣੀ ਬਣਾਊ ਤੇ ਕੱਦ ਵਿੱਡ ਵੀ ਵੱਛੀ ਦਾ ਫੁੱਲ ਵੱਡਾ ਆ ਗਿਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਘੁਮਾਲਾ ਬਾਈ ਇੱਥੇ। ਇਹਦੀ ਰਿਪੋਰਟ ਕੀ ਦੱਸੀ ਆ ਦੁੱਧ ਦੀ?
ਪਹਿਲਾਂ ਨੇ ਕੱਢਿਆ ਜੀ ਅਠਾਰਾਂ ਉੱਨੀ ਕਿਲੋ ਜੀ।
ਆ ਪਹਿਲਣ ਨੇ ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਦਿੱਤਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਇਹ ਤੁਹਾਨੂੰ ਮੈਂ ਜਿਹੜੀਆਂ ਦੋਨੇ ਗਾਵਾਂ ਦਿਖਾ ਰਿਹਾ, ਸਮਝ ਲਓ ਵੀ ਗਰਮੀ ਵਾਲੇ ਤੋਹਫੇ ਜੇ ਦਿਖਾ ਰਿਹਾ, ਜਿੱਦਾਂ ਮੌਸਮ ਅੱਗੇ ਗਰਮ ਆ ਰਿਹਾ, ਗਰਮ ਮੌਸਮ 'ਚ ਚੱਲਣ ਵਾਲੀਆਂ ਗਾਵਾਂ ਨੇ। ਤੇ ਦੁੱਧ ਦੀ ਰਿਪੋਰਟ ਵੀ ਇਹਦੀ ਚੰਗੀ ਆ। ਘੁਮਾਲਾ ਬਾਈ, ਕੱਦ ਵੀ ਚੰਗਾ ਤੇ ਆ ਗਈ ਜਰਸੀ ਤੇ ਐਚ ਐਫ ਦਾ ਕ੍ਰੋਸ।
ਕੱਦ ਵੀ ਚੰਗਾ ਤੇ ਆਰਡਰ ਆ ਜਿਹੜਾ, ਆਰਡਰ ਵੀ ਸੋਹਣਾ ਬਣਾਊ, ਕਿਉਂਕਿ ਦਿਨ ਇਹਦੇ ਪੈਂਡਿੰਗ ਨੇ, ਕਰੀਬ ਕਰੀਬ ਇੱਕ ਹਫ਼ਤੇ ਦੇ ਏੜ ਗੇੜ ਬਾਈ ਕਹਿੰਦਾ ਲੈ ਜੂ। ਸ਼ਾਈਨਿੰਗ ਵੀ ਚੰਗੀ ਆ ਬੱਚੀ ਚ ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ। ਇਹ ਸੁਭਾਅ ਦੀ ਕਿਵੇਂ ਆ ਬਾਈ?
ਸੁਭਾਅ ਦੀ ਬਿਲਕੁਲ ਠੰਡੀ ਹੈ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ? ਇਹਦਾ
ਜਮੀ ਹਾਂ ਨਾ ਵੀਰੇ, ਦੇ ਦਾਂਗੇ ਪੈਂਹਠ ਹਜ਼ਾਰ ਦੀ।
ਇਹ ਬਾਈ ਕਹਿੰਦਾ ਹਾਂ ਨਾ ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀ ਨਾ।
ਜਮਾ ਜਮਾ ਠੰਡੀ ਕਰ।
ਚਬਾਈ ਚਬੂਈ ਦੀ ਕਿਵੇਂ ਆ?
ਚਵਾਈ ਚੂਈ ਦੀ ਇੱਕ ਨੰਬਰ ਹੈ ਜੀ।
ਵਪਾਰੀ ਦਾ ਚੇਪਾ ਲਾਉਂਦਾ ਜਦੋਂ ਵੀ ਦੇਖ ਲਾਂਗਾ।
ਹਾਂ ਜੀ।
ਚਬਾਈ ਦੀ ਮੋਟੀ ਨਿਕਲੂ।
ਜਮਾ ਜੀ।
ਆ ਵੀਡੀਓ ਬਾਈ ਦੀ ਦੂਜੀ ਆ, ਹਲੇ ਨਰਵਸ ਹੋ ਜਾਣਾ ਕਦੇ ਕਦੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਤਿੰਨ ਨੰਬਰ ਵਾਲੀ। ਇਹ ਆ ਗਈ ਤੋਕੜ ਬਾਈ, ਹਨਾ? ਆ ਖੋਲ ਲਿਆ ਇਧਰਲੇ ਬੰਨੇ।
ਹਾਂਜੀ, ਇਹ ਤੋਕੜ
ਇਹਦਾ ਸੂਆ ਕਿਹੜਾ?
ਕਹਿ ਕੇ ਤਾਂ ਦੂਜੇ ਦਿੱਤੀ ਜੀ, ਹੋਵੇ ਤੀਜੇ ਹੋਵੇ।
ਠੀਕ ਹੈ ਗੱਲ। ਕਿੰਨੇ ਕ ਟਾਈਮ ਦੀ ਸੂਈ ਆ? ਬੱਚਾ ਤਾਂ ਨਹੀਂ?
ਬੱਚਾ ਨਹੀਂ ਹੈਗਾ ਜੀ।
ਸੂਆ ਕਿੰਨੇ ਕ ਟਾਈਮ ਦਾ ਹੋਊ ਇਹਦਾ?
ਸੂਆ ਹੋਊ ਜੀ ਤਕਰੀਬਨ ਮਹੀਨੇ ਦੇ ਲਵੇ ਲਾਉਣੇ।
ਦੁੱਧ ਕਿੰਨਾ ਹੁਣ?
ਦੁੱਧ ਹੈਗਾ ਜੀ ਗਿਆਰਾਂ ਬਾਰਾਂ ਕਿੱਲੋ।
ਗਿਆਰਾਂ ਕਿਲੋ ਹੈਗਾ ਖੁੱਲਾ ਆ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹੈਗਾ ਗਿਆਰਾਂ ਕਿਲੋ।
ਹਾਂ ਜੀ।
ਇਹਨੂੰ ਘੁਮਾ ਲਈ ਇੱਥੇ, ਘੁਮਾ ਲਿਆ ਘੁਮਾ ਲਿਆ। ਕੱਦ ਆ ਗਿਆ ਫੁੱਲ ਵੱਡਾ। ਇਹ ਆ ਗਈ ਐਚ ਐਫ ਚ। ਸੂਆ ਬਾਈ ਕਹਿੰਦਾ ਆਪਾਂ ਨੂੰ ਦੂਜਾ ਦੱਸ ਕੇ ਦਿੱਤੀ ਆ, ਹੋ ਸਕਦਾ ਤੀਜਾ ਵੀ ਹੋ ਸਕਦੀ ਆ। ਚਬਾਈ ਦੀ ਕਿਵੇਂ ਆ? ਫੋਕੀ ਆ ਜਮਾ?
ਜਮਾ ਕੁੱਕ ਪਈ ਸੀ ਜੀ।
ਮਿਲਦੀ ਕਿਵੇਂ ਬਾਈ ਇਹ?
ਬਸ ਜੀ, ਬਹਿ ਜਾਓ ਥੱਲੇ ਆਈ, ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਚੱਕਰ ਹੀ ਨਹੀਂ, ਚਾਹੇ ਕੁਛ ਵੀ ਨਾ ਪਾਓ ਮੂੰਹ,
ਪਹਾੜੇ ਪੂੜੇ ਦੇ। ਤੇ ਬਾਕੀ ਸਮਾਂ ਜਿਹੜਾ ਸਮਾਂ ਹੈਗਾ ਸੱਜਣੋਂ ਦੁਪਹਿਰ ਦਾ ਦੋ ਕੁ ਵਜੇ ਦਾ ਸਮਾਂ, ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। ਬਾਕੀ ਡੰਗ ਤੇ ਬਾਈ ਕਹਿੰਦਾ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ।
ਕੁਛ ਨਹੀਂ ਕਹਿੰਦੀ ਜੀ।
ਹਾਂ, ਚਬਾਈ ਦੀ ਆ ਗਈ ਠੰਡੀ ਸੀਲ ਤੇ ਚਬਾਈ ਦੀ ਮੋਟੀ ਆ ਪੂਰੀ, ਹੈ ਨਾ?
ਹਾਂ ਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ
ਇਹ ਦੇ ਦਾਂਗੇ ਪੈਂਤੀ ਹਜ਼ਾਰ ਦੀ ਜਮੀ ਹਾਂ ਨਾ ਪੂਰੇ ਦੀ।
ਪੂਰੇ ਦੀ? ਥੋੜਾ ਬੜਾ ਮਾਨਤਾਨ ਹੋ ਜੂ।
ਕਰ ਦਾਂਗੇ ਥੋੜ੍ਹਾ ਬਹੁਤਾ।
ਗੱਬਣ ਤਾਂ ਨਹੀਂ ਕਰਾਈ ਹੋਈ ਇਹ?
ਨਾ ਜੀ, ਗੱਭਣ ਨਹੀਂ ਹੈਗੀ।
ਗੱਬਣ ਬਾਈ ਕਹਿੰਦਾ ਕਰਾਈ ਨਹੀਂ। ਰੰਗ ਰੂਪ ਦੀ ਸੋਹਣੀ ਆ ਗਈ, ਕੱਦ ਵੀ ਫੁੱਲ ਵੱਡਾ ਆ ਗਈ ਸੱਜਣੋ ਐਚ ਐਫ ਚ, ਨਸਲ ਚੰਗੀ ਆ ਗਈ, ਥੋੜੀ ਸੰਭਾਲ ਘੱਟ ਚੁਆਈ ਆ, ਹਨਾ?
ਸੰਭਾਲ ਘੱਟ ਚੋਏ ਜੀ, ਜਮਾਂ ਬੇਜੋਰੀ ਚੋਈ ਹੋਈ,
ਆ ਘੱਟ ਸੰਭਾਲ ਚੁਆਈ ਆ, ਹੋ ਸਕਦਾ ਕਿਸੇ ਸੰਭਾਲ ਵਾਲੇ ਸੱਜਣ ਕੋਲੇ, ਗਾਰੰਟੀ ਨਹੀਂ ਮੈਂ ਦਿੰਦਾ ਵੀ ਕਿਲੋ ਦੋ ਕਿਲੋ ਦੁੱਧ ਵੱਧ ਵੀ ਸਕਦੀ ਆ ਜਾ ਕੇ।
ਬਾਜੂ ਆਰਾਮ ਨਾਲ ਜੀ।
ਇਹ ਬਾਈ ਕਹਿੰਦਾ ਦੇਵਾਂਗੇ ਤੋਕੜ ਪੱਛੀ ਪੈਂਤੀ ਹਜ਼ਾਰ ਦੀ। ਤੇ ਇਹਦਾ ਰੇਟ ਕੀ ਦੱਸਿਆ ਦੀ ਬਲੈਕ ਦਾ?
ਇਹ ਦੇਵਾਂਗੇ ਹਾਂ ਨਾ ਪੈਂਹਠ ਦੀ ਜੀ।
ਇਹ ਬਾਈ ਕਹਿੰਦਾ ਪੈਂਹਠ ਦੀ। ਦੁੱਧ ਦੀ ਰਿਪੋਰਟ ਕੀ ਸੀ ਇਹਦੀ?
ਦੁੱਧ ਨੇ ਪਹਿਲੇ ਨੇ ਕੱਢਿਆ ਅਠਾਰਾਂ ਉੱਨੀ ਕਿੱਲੋ ਜੀ।
ਆ ਕਰੀ ਐ ਨੂੰ ਮੜੀ ਜੀ ਇਧਰਲੇ ਬੰਨੇ ਹੱਕ ਦੇ। ਸੁਭਾਅ ਦੀ ਠੰਡੀ ਆ ਨਾ, ਆ ਜਦੋਂ ਹੱਥ ਲਾਉਂਦਾ ਬਾਈ ਤਕਰੀਬਨ ਉੱਥੇ ਹੀ ਖੜ ਜਾਂਦਾ ਪੂੰਛ ਚੱਕ ਕੇ।
ਜਮਾਂ ਜੀ।
ਆਰਡਰ ਸੋਹਣਾ ਬਣਾਊਗੀ, ਬਣਾਊਗੀ ਫੁੱਲ ਚੌੜਾ। ਥਣ ਵੀ ਕੱਲਾ ਕੱਲਾ ਸਿੰਗਲ ਚਾਰ ਹੀ ਲੱਗੇ ਨੇ ਤੇ ਹੈਗੀਆਂ ਨੇ ਇਹ ਸੱਜਣੋਂ ਗਰਮੀ ਝੱਲਣ ਵਾਲੀਆਂ ਗਾਵਾਂ। ਗਰਮੀ ਵਾਲੇ ਤੋਹਫੇ ਆ ਗਏ। ਇਹ ਵੀ ਦੂਜਾ ਸੂਆ ਵੱਛੀ ਆ ਤੇ ਇਹ ਵੀ ਦੂਜਾ ਸੂਆ ਆ ਗਈ। ਆਰਡਰ ਇਹ ਵੀ ਸੋਹਣਾ ਬਣਾਊਗੀ। ਇਹ ਜਿਵੇਂ ਤੁਹਾਨੂੰ ਦੱਸਿਆ ਮੈਂ, ਰੰਗ ਰੂਪ ਇਹਦਾ ਆ ਗਿਆ ਆਇਰਸ਼ਇਰ ਵਾਲਾ ਤੇ ਬੋਡੀ ਵਾਈਜ਼ ਆ ਗਈ ਮੇਰਾ ਖਿਆਲ ਆ ਜਰਸੀ ਦੇ ਬਾਈ, ਹਨਾ?
ਹਾਂਜੀ, ਜਰਸੀ ਜੀ।
ਇਹਦਾ ਕੀ ਰੇਟ ਦੱਸਿਆ ਜੀ?
ਇਹਦਾ ਪੈਂਹਠ ਮੁੱਲ ਕਰਦੇ।
ਹਾਂ, ਇਹਦਾ ਮੁੱਲ ਬਾਈ ਕਹਿੰਦਾ ਪੈਂਹਠ ਆ, ਥੋੜਾ ਬੜਾ ਮਾਨਤਾਨ ਹੋ ਜੂ। ਜੇ ਕਿਸੇ ਭਰਾ ਨੇ ਜੋੜਾ ਲੈਣਾ ਤਾਂ ਜੋੜੇ 'ਚ ਹੋ ਜੂਗਾ।
ਹਾਂਜੀ, ਜੋੜੇ 'ਚ ਹੋਰ ਵੀ ਕਰ ਦਾਂਗੇ ਥੋੜ੍ਹਾ।
ਆ ਨੰਬਰ ਬੋਲ ਦਿਓ ਜੀ।
ਸੱਤਰ ਅੱਠ ਸੌ ਨੱਬੇ ਜੀ, ਜ਼ੀਰੋ ਛਿਆਨਵੇਂ ਸਤਾਈ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਸੱਤਰ ਅੱਠ ਸੌ ਨੱਬੇ ਜੀ, ਜ਼ੀਰੋ ਛਿਆਨਵੇਂ ਸਤਾਈ।
ਹਾਂਜੀ, ਅਠੱਤਰ ਅੱਠ ਸੌ ਨੱਬੇ ਜ਼ੀਰੋ ਛਿਆਨਵੇਂ ਸਤਾਈ ਬਾਈ ਦਾ ਨੰਬਰ ਆ। ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਇਹਨਾਂ ਤਿੰਨੇ ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।